ਦਿਨ ਤੋਂ ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲ ਰਿਹਾ। ਮੈਂ ਇਹ ਸਭ ਕੁਝ ਖਤਮ ਕਰਨਾ ਚਾਹੁੰਦਾ, ਕਿਉਂਕਿ ਇਹਦੇ ਨਾਲ ਮੇਰੀ ਫੈਮਿਲੀ ਤੇ ਮੈਂ ਬਹੁਤ ਡਿਪਰੈਸ਼ਨ 'ਚ ਜਾ ਰਿਹਾ। ਮੈਂ ਮਨੀਸ਼ਾ ਦੇਵਾ ਮੈਮ ਨੂੰ ਰਿਕੁਐਸਟ ਕੀਤੀ ਤੇ ਮੈਮ ਨੇ ਇਹ ਸਭ ਕੁਝ ਖਤਮ ਕਰਵਾਤਾ ਆ, ਤੇ ਜਿਨ੍ਹਾਂ ਦੇ ਵੀ ਪੈਸੇ ਸੀ ਉਹਨਾਂ ਦੀਆਂ ਕਿਸ਼ਤਾਂ ਬਣਵਾ ਦਿੱਤੀਆਂ ਆ, ਤੇ ਮੈਂ ਉਹਨਾਂ ਦੇ ਪੈਸੇ ਹੌਲੀ ਹੌਲੀ ਸਭ ਦੇ ਵਾਪਸ ਕਰੂੰਗਾ। ਤੇ ਬਾਕੀ ਜੋ ਵੀ ਮੇਰੇ ਪੇਜ ਤੋਂ ਅੱਜ ਤੋਂ ਬਾਅਦ ਕਿਸੇ ਵੀ ਕੁੜੀ ਨੂੰ ਕੋਈ ਗਾਲ ਜਾਂ ਕੁਝ ਵੀ ਮੰਦਾ ਨਹੀਂ ਬੋਲਿਆ ਜਾਊਗਾ। ਬਾਕੀ ਮੈਂ ਜੋ ਵੀ ਨਿਹੰਗ ਸਿੰਘਾਂ ਬਾਰੇ ਗਲਤ ਬੋਲਿਆ ਸੀ, ਉਹਦੇ ਲਈ ਮੈਂ ਮਾਫੀ ਮੰਗਦਾ। ਤੇ ਬਾਕੀ thank you so much, Manisha Deva ma'am.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਵੀਡੀਓ ਹੈਗੀ ਆ ਸੁੱਖ ਰਤੀਏ ਵਾਸਤੇ। ਉਹ ਬੰਦੇ ਦੀ ਸਾਡੇ ਪੈਸੇ ਜਾਂ ਕਿਸੇ ਵੀ ਤਰ੍ਹਾਂ ਦੇ ਕੁੜੀਆਂ ਦੇ ਜੋ ਵੀ ਪੈਸੇ ਦਾ ਮਾਮਲੇ, ਪਾਸਪੋਰਟ, ਉਹਦੇ 'ਚ ਕੋਈ ਇਨਵੋਲਵਮੈਂਟ ਨਹੀਂ। ਉਹਦੇ 'ਚ ਇਨਵੋਲਵਮੈਂਟ ਸੀਗੀ Kirat ਮੋਟੇ ਦੀ, ਉਹਦੀ ਮੰਮੀ ਰਾਜ ਕੌਰ ਤੇ ਤਾਜੀ ਸੰਧੂ ਦੀ, ਉਹਨਾਂ ਦੀ ਇਨਵੋਲਵਮੈਂਟ ਸੀਗੀ। ਆਪਾਂ ਜਦੋਂ ਫੋਨ ਕੀਤਾ ਸੀ ਸੁੱਖ ਰਤੀਏ ਉਹਨੇ ਉਹਨੇ ਬੰਦੇ ਨੇ ਬਿਠਾ ਕੇ ਉਹਦੇ ਤੋਂ ਪੁੱਛਾ ਕੇ, ਮਨਾ ਕੇ ਤੇ ਉਹਦੇ ਆਪਦੇ ਮੂੰਹ ਨਾਲ ਕਿਹਾ ਸੀ ਮੋਟੇ ਨੇ ਕਿ ਹਰ ਕਿਤੇ ਜਗ੍ਹਾ ਮੇਰੀ ਇਨਵੋਲਵਮੈਂਟ ਆ। ਸੋ ਵਧੀਆ ਬੰਦਾ, ਉਹ ਬੰਦੇ ਨੇ ਸੱਚ ਦਾ ਸਾਥ ਦਿੱਤਾ। ਆਪਾਂ ਸਹੀ ਬੰਦੇ ਦੇ ਨਾਲ ਹਮੇਸ਼ਾ ਖੜੇ ਰਹਿੰਦੇ ਆ। ਸੋ ਜਿਹੜੇ ਵੀ ਬੰਦੇ ਸੁੱਖ ਨੂੰ ਸੋਚਦੇ ਆ ਕਿ ਉਹਦੇ ਚ ਇਨਵੋਲਵਮੈਂਟ ਆ, ਉਹਦੀ ਕਿਤੇ ਵੀ ਇਨਵੋਲਵਮੈਂਟ ਹੈ ਨਹੀਂ, ਕਿਸੇ ਵੀ ਚੀਜ਼ ਦੇ ਵਿੱਚ ਕੋਈ ਵੀ ਇਨਵੋਲਵਮੈਂਟ ਨਹੀਂ, ਆਪਾਂ ਉਹਦੇ ਨਾਲ।